ਬਹੁਤ ਸਾਲ ਪਹਿਲਾਂ 1990-91 ਦੇ ਨੇੜੇ ਤੇੜੇ ਇੱਕ ਮੈਂ ਨਾਵਲ ਪੜ੍ਹਿਆ ਸੀ, ਐਨਿਆਂ ਚੋਂ ਉਠੋ ਸੂਰਮਾ, ਜਿਸ ਦੇ ਲੇਖਕ ਜਸਵੰਤ ਸਿੰਘ ਕੰਵਲ ਸਨ। ਉਹਨਾਂ ਨੇ ਦੇਸ਼ ਦੀ ਰਾਜਨੀਤਿਕ ਸਿਚੁਏਸ਼ਨ ਬਾਰੇ ਗੱਲ ਕੀਤੀ ਸੀ ਕਿ ਕਿਵੇਂ ਸਮਾਜਿਕ ਵਿਭਾਜਨ ਹੁੰਦਾ ਹੈ, ਕਿਵੇਂ ਧਰਮਾਂ ਦੀ ਰਾਜਨੀਤੀ ਹੁੰਦੀ ਹੈ ਤੇ ਕਿਵੇਂ ਮਜ਼ਦੂਰ ਤੇ ਆਮ ਲੋਕਾਂ ਦਾ ਸ਼ੋਸ਼ਣ ਹੁੰਦਾ ਹੈ। ਭਾਵ ਰਾਜਨੀਤੀ ਦੇ ਵਿੱਚ ਛੋਟੇ ਲੋਕਾਂ ਨੂੰ ਕੋਈ ਫਾਇਦਾ, ਕੋਈ ਬੈਨੀਫਿਟ ਨਹੀਂ ਹੁੰਦਾ। ਲੋਕਾਂ ਦੇ ਦੁੱਖ ਦਰਦ ਦੀ ਗੱਲ ਕਦੇ ਸਹੀ ਰੂਪ 'ਚ ਵਿਚਾਰੀ ਨਹੀਂ ਜਾਂਦੀ, ਸਿਰਫ ਉਸ ਨੂੰ ਵਿਚਾਰਨ ਦੇ ਡਰਾਮੇ ਤੇ ਨਾਟਕ ਕੀਤੇ ਜਾਂਦੇ ਨੇ। ਸੁਸਾਇਟੀ ਲਈ, ਸਮਾਜ ਲਈ ਰਾਜਨੀਤੀ ਦੀ ਦੇਣ ਕਦੇ ਵੀ ਕੋਈ ਬਹੁਤ ਕਾਬਲ ਜਾਂ ਵੱਡੀ ਨਹੀਂ ਰਹੀ। ਤਾਂ ਉਸ ਨਾਵਲ ਦਾ ਨਾਮ ਐਨਿਆਂ ਚੋਂ ਉਠੋ ਸੂਰਮਾ ਮੈਨੂੰ ਬੜਾ ਅੰਦਰ ਹੀ ਅੰਦਰ ਹਿਲਾਉਂਦਾ ਹੈ, ਤੰਗ ਕਰਦਾ ਹੈ ਕਿ ਜਸਵੰਤ ਕੰਵਲ ਨੇ ਅਜਿਹੀ ਦਲਦਲ ਵਿੱਚ ਫਸੇ ਲੋਕਾਂ ਨੂੰ ਅੱਗੇ ਉੱਠ ਕੇ ਆਉਣ ਲਈ ਕਿਸੇ ਸੂਰਮੇ ਨੂੰ ਸੱਦਾ ਦਿੱਤਾ ਹੈ। ਉਹ ਸੂਰਮਾ ਰਾਜਨੀਤੀ ਵਿੱਚ ਕਦੇ ਵੀ ਮੈਨੂੰ ਨਜ਼ਰ ਨਹੀਂ ਆਇਆ, ਜਿਹੜਾ ਸੂਰਮਾ ਜਸਵੰਤ ਕੰਵਲ ਖੜ੍ਹਾ ਕਰਨਾ ਚਾਹੁੰਦਾ ਸੀ, ਜਿਹੜਾ ਸੂਰਮਾ ਜਸਵੰਤ ਕੰਵਲ ਲੋਕਾਂ ਦੀ ਅਗਵਾਈ ਕਰਨ ਲਈ ਅੱਗੇ ਲਿਆਉਣਾ ਚਾਹੁੰਦਾ ਸੀ। ਹਾਲ ਵਿੱਚ ਹੀ ਇੱਕ ਮੈਂ ਫੇਸਬੁੱਕ ਤੇ ਵੀਡੀਓ ਦੇਖੀ, ਇੱਕ ਸਾਡੇ ਪੱਟੀ ਸ਼ਹਿਰ ਦੇ ਹੀ ਨਾਮਵਰ ਪਹਿਲਵਾਨ ਜੱਸਾ ਪੱਟੀ ਦੀ ਵੀਡੀਓ ਸੀ। ਜੱਸਾ ਪੱਟੀ ਰਾਜਨੀਤੀ ਵਿੱਚ ਪ੍ਰਵੇਸ਼ ਕਰਨ ਦੇ ਸੰਕੇਤ ਜ਼ਾਹਰ ਕਰ ਰਿਹਾ ਸੀ ਉਸ ਵੀਡੀਓ ਵਿੱਚ। ਉਸ ਦਾ ਕਹਿਣਾ ਸੀ ਕਿ ਮੈਂ ਸਿਰਫ ਨਸ਼ੇ ਦੇ ਖਿਲਾਫ ਹੀ ਕੰਮ ਕਰਨਾ ਹੈ, ਖੇਡਾਂ 'ਚ ਨਿਆਣਿਆਂ ਨੂੰ ਲਾਉਣਾ ਹੈ, ਨੌਜਵਾਨਾਂ ਨੂੰ ਲਾਉਣਾ ਹੈ, ਖੇਡਾਂ ਨੂੰ ਪ੍ਰਫੁੱਲਤ ਕਰਨਾ ਹੈ, ਖੇਡਾਂ ਲਈ ਪੂਰਾ ਕੰਮ ਕਰਨਾ ਹੈ, ਖੇਡਾਂ ਤੇ ਫੋਕਸ ਕਰਨਾ ਹੈ। ਜੇ ਅਸੀਂ ਖੇਡਾਂ ਨੂੰ ਆਪਣੇ ਹਲਕੇ ਵਿੱਚ, ਆਪਣੇ ਇਲਾਕੇ ਵਿੱਚ ਪੂਰੀ ਤਰ੍ਹਾਂ ਵਿਕਸਿਤ ਕਰ ਲਵਾਂਗੇ ਤੇ ਨਸ਼ੇ ਦਾ ਖਾਤਮਾ ਆਪਣੇ ਆਪ ਹੋ ਜਾਏਗਾ। ਉਹਨਾਂ ਦੀ ਉਸ ਵੀਡੀਓ ਤੋਂ ਸਾਫ਼ ਜ਼ਾਹਰ ਹੁੰਦਾ ਸੀ ਕਿ ਬੁਰਾਈ ਦੀ ਇੱਕ ਲਕੀਰ ਦੇ ਮੁਕਾਬਲੇ ਚੰਗਿਆਈ ਦੀ ਇੱਕ ਵੱਡੀ ਲਕੀਰ ਖਿੱਚਣ ਦੀ ਲੋੜ ਹੈ। ਨਾ ਕੋਈ ਨਸ਼ੇ ਵਾਲਾ ਫੜਾਉਣ ਦੀ ਲੋੜ ਹੈ, ਨਾ ਪੁਲਿਸ ਤੇ ਸ਼ੱਕ ਕਰਨ ਦੀ ਲੋੜ ਹੈ, ਨਾ ਰਾਜਨੀਤਿਕਾਂ ਦੇ ਤਰਲੇ ਮਾਰਨ ਦੀ ਲੋੜ ਹੈ। ਸਿਰਫ ਇਸ ਬੁਰੇ ਕੰਮ ਦੇ ਮੁਕਾਬਲੇ ਇੱਕ ਚੰਗੇ ਕੰਮ ਦੀ ਲਕੀਰ ਖਿੱਚਣ ਦੀ ਲੋੜ ਹੈ। ਜੇ ਲੋਕਾਂ ਵਿੱਚ ਖੇਡਾਂ ਪ੍ਰਤੀ ਜਾਗਰਤੀ ਆ ਜਾਏਗੀ, ਖੇਡ ਮੇਲੇ ਹੋਣ ਲੱਗਣਗੇ, ਖੇਡ ਮੁਕਾਬਲੇ ਹੋਣ ਲੱਗਣਗੇ, ਤਾਂ ਲੋਕੀ ਖੇਡਾਂ 'ਚ ਸ਼ਾਮਲ ਹੋਣਗੇ, ਸ਼ਮੂਲੀਅਤ ਕਰਨਗੇ, ਖੇਡਾਂ ਦੀ ਮਦਦ ਕਰਨਗੇ, ਖੇਡਾਂ ਦੀ ਗੱਲ ਡਟ ਕੇ ਚੱਲੇਗੀ, ਤਾਂ ਨਸ਼ੇ ਵਰਗਾ ਕੋਹੜ ਆਪਣੇ ਆਪ ਹੀ ਖਤਮ ਹੋ ਜਾਏਗਾ। ਉਹ ਵੀਡੀਓ ਵੇਖਣ ਤੋਂ ਬਾਅਦ ਮੈਨੂੰ ਇੰਜ ਲੱਗਿਆ ਜਿਵੇਂ ਤਰਨਤਾਰਨ ਜ਼ਿਲ੍ਹੇ ਵਿੱਚ ਮਾਝੇ ਦੀ ਧੁੰਨੀ ਪੱਟੀ ਦਾ ਜੰਮਪਲ ਇਹ ਉਹੋ ਹੀ ਜਸਵੰਤ ਕੰਵਲ ਦੀ ਕਲਪਨਾ ਵਾਲਾ ਐਨਿਆਂ ਚੋਂ ਉਠੋ ਸੂਰਮਾ ਉੱਠ ਪਿਆ ਹੋਵੇ।